ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਲਹਿਣਾ ਜੀ ਨੂੰ ਸਭ ਕੁਝ ਜਾਣਦੇ ਹੋਏ ਸਮੂਹ ਸੰਗਤਾਂ, ਸੇਵਕਾਂ ਅਤੇ ਆਪਣੇ ਪਰਿਵਾਰ ਦੇ ਮੈਂਬਰਾਂ ਵਾਸਤੇ ਇੱਕ ਸੁਨੇਹਾ ਦੇ ਰਹੇ ਸਨ ਤੇ ਹਰ ਰੋਜ਼ ਨਵੇਂ ਕੌਤਕ ਹੁੰਦੇ ਸਨ। ਤੇ ਇੱਕ ਵਾਰ ਸਿਆਲ ਦਾ ਮੌਸਮ, ਅੱਧੀ ਰਾਤ ਦਾ ਸਮਾਂ ਹੈ। ਮਹਾਰਾਜ ਨੇ ਆਪਣੇ ਪੁੱਤਰਾਂ ਨੂੰ ਕਿਹਾ, ਬੱਚਿਓ, ਕੱਪੜੇ ਮੈਲੇ ਹਨ, ਇਹ ਹੁਣੇ ਧੋਣੇ ਹਨ, ਤੁਸੀਂ ਧੋ ਲਿਆਓ। ਉਹਨਾਂ ਉੱਤਰ ਦਿੱਤਾ, ਕਾਲੀ ਬੋਲੀ ਅੱਧੀ ਰਾਤ ਹੈ, ਹਨੇਰ ਘੁੱਪ ਘੋਰ ਸਰਦੀ ਪੈਂਦੀ ਹੈ, ਦਿਨ ਚੜ੍ਹ ਲੈਣ ਦਿਓ, ਧੋਬੀ ਨੂੰ ਸਦਵਾ ਕੇ ਜਾਂ ਕਿਸੇ ਸੇਵਾਦਾਰ ਨੂੰ ਕਹਿ ਕੇ ਧਵਾ ਦਿਆਂਗੇ। ਫਿਰ ਮਹਾਰਾਜ ਨੇ ਕੁਝ ਹੋਰ ਸਿੱਖਾਂ ਨੂੰ ਆਖਿਆ, ਪਰ ਸਾਰੇ ਸਰਦੀ ਤੇ ਹਨੇਰੇ ਤੋਂ ਡਰ ਗਏ, ਕਿਸੇ ਹਾਂ ਨਾ ਕੀਤੀ। ਫਿਰ ਮਹਾਰਾਜ ਨੇ ਲਹਿਣੇ ਵੱਲ ਵੇਖਿਆ। ਲਹਿਣਾ ਹੱਥ ਜੋੜ ਕੇ ਖੜੋ ਗਿਆ, ਕੱਪੜੇ ਚੁੱਕ ਲਏ ਤੇ ਆਗਿਆ ਪਾ ਕੇ ਧੋਣ ਟੁਰ ਪਿਆ। ਬਾਹਰ ਨਿਕਲਿਆ, ਪਹਿਰੇਦਾਰ ਨੇ ਆਵਾਜ਼ ਦਿੱਤੀ, ਕੌਣ ਹੈ? ਉੱਤਰ ਮਿਲਿਆ, ਜੀ ਲਹਿਣਾ, ਇਸ ਵੇਲੇ ਠੰਡ ਵਿੱਚ ਕਿੱਥੇ ਚੱਲਿਆ ਹੈ? ਲੋਕ ਰਜਾਈਆਂ ਵਿੱਚ ਪਏ ਹਨ। ਮੈਂ ਜੀ ਕੱਪੜੇ ਧੋਣ ਲਈ ਜਾ ਰਿਹਾ ਹਾਂ। ਪਹਿਰੇ ਵਾਲਾ ਬੋਲਦਾ ਹੈ, ਮੂਰਖਾ, ਕਿਉਂ ਜਾਣ ਕੇ ਮੌਤ ਸਹੇੜਦਾ ਹੈ? ਦਿਨ ਨਹੀਂ ਚੜ੍ਹਨਾ? ਦਿਨ ਹੋਵੇ ਜਾਂ ਰਾਤ, ਸਰੀਰ ਰਹੇ ਜਾਂ ਨਾ, ਪਰ ਮਾਲਕ ਦਾ ਹੁਕਮ ਮੰਨਣਾ ਜ਼ਰੂਰੀ ਹੈ। ਕਹਿੰਦਾ ਹੋਇਆ ਭਾਈ ਲਹਿਣਾ ਜੀ ਚਲਾ ਗਿਆ। ਕੱਪੜੇ ਧੋਤੇ ਸੁਕਾ ਕੇ ਲੈ ਆਏ, ਮਾਨੋ ਦਿਨ ਦੇ ਸੂਰਜ ਵਿੱਚ ਧੋਤੇ ਹੋਣ। ਗੁਰੂ ਮਹਾਰਾਜ, ਲਹਿਣਿਆ, ਧੋ ਲਿਆਇਆ ਹੈ? ਜੀ ਮਹਾਰਾਜ। ਵਿਖਾ ਖਾਂ। ਕੱਪੜੇ ਅੱਗੇ ਰੱਖੇ ਵੇਖ ਕੇ ਬੋਲੇ, ਲਹਿਣਿਆ, ਚੰਗੇ ਸਾਫ਼ ਨਹੀਂ ਹੋਏ, ਫਿਰ ਧੋ ਲਿਆ। ਸਤ ਵਚਨ ਮਹਾਰਾਜ। ਚੁੱਕ ਕੇ ਤੁਰਨ ਲੱਗਦਾ ਹੈ। ਹੁਕਮ ਹੋਇਆ, ਲਹਿਣਿਆ, ਰੱਖ ਦੇ। ਸਤ ਵਚਨ। ਅੱਜ ਦੇ ਲਈ ਇੰਨੀ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।